ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੀ ਹੈ। ਬਾਈ ਦਾ ਇੱਕ ਹੋਰ ਐਨੀਮਲ ਸੇਲ ਆ, ਪੁੱਛਦੇ ਆ ਕੀ ਜਾਣਕਾਰੀ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੁਖਬੀਰ ਸਿੰਘ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।
ਠੀਕ ਹੈ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਵੀਰੇ, ਦੂਜੇ ਫੋਨ ਤੇ ਝੋਟੀ ਸੇਲ ਹੋ ਗਈ ਸੀ।
ਠੀਕ ਆ ਜੀ, ਤੇ ਅੱਜ ਇਹ ਨਗ ਸੇਲ ਆ ਜੀ, ਕੀ ਡਿਟੇਲ ਆ ਜੀ ਇਹਦੀ?
ਇਹ ਵੀਰੇ 6 ਦੰਦ ਝੋਟੀ ਆ।
ਹਾਂਜੀ।
ਦੂਜੇ ਸੂਏ ਸੂਈ ਵੀ ਆ, ਇੱਕ ਥਣੋਂ ਤਿੱਲ ਆ ਇਹ।
ਠੀਕ ਆ ਜੀ।
ਦੁੱਧ 8 ਕਿਲੋ ਇਹਦੇ ਥੱਲੇ।
ਠੀਕ ਆ ਜੀ, 8 ਕਿਲੋ ਦੁੱਧ ਦੇਖ ਸਕਦੇ, ਬਹੁਤ ਸੋਹਣੀ ਝੋਟੀ।
ਹਾਂਜੀ।
ਪੱਠ ਪੁਣੇ ਵਿੱਚ ਇੱਕ ਥਣ ਮਗਰਲੇ ਪਾਸੇ ਤਿੱਲ ਆ ਜੀ, ਮਗਰਲੇ ਥਣ ਦੀ।
ਹਾਂਜੀ।
ਇਹ ਪਹਿਲਾਂ ਤੋਂ ਹੀ ਆ ਤਿੱਲ ਕਿ ਤੁਹਾਡੇ ਕੋਲ ਸੀ?
ਇਹ ਵੀਰੇ ਪਿਛਲੇ ਸੂਏ ਹੋਈ ਆ ਤਿੱਲ।
ਠੀਕ ਆ ਜੀ।
ਹਾਂਜੀ। ਆਹ ਕੱਟਾ ਇਹਦੇ ਮਗਰ ਯੁਵਰਾਜ ਸਾਹਣ ਦਾ।
ਤੇ ਯੁਵਰਾਜ ਸਾਹਣ ਦਾ ਬੱਚਾ ਜੀ, 2 ਮਹੀਨੇ ਉਮਰ ਆ ਜੀ, ਦੇਖ ਸਕਦੇ ਹੋ।
ਹਾਂ, 2 ਮਹੀਨੇ ਦਾ ਜੀ ਪੂਰਾ।
ਤੇ ਤੋਰ ਕੇ ਦਿਖਾ ਦਿਓ ਜੀ ਝੋਟੀ। ਬਹੁਤ ਸੋਹਣਾ ਸਿੰਗ ਜੀ, ਮੂੰਹ ਮੱਥੇ ਦੀ ਚੰਗੀ ਆ।
ਹਰਿਆਣੇ ਚੋਂ ਲਿਆਏ ਸੀ ਵੀਰੇ ਝੋਟੀ ਬੰਦੇ।
ਹਰਿਆਣੇ ਦੀ ਝੋਟੀ ਆ ਜੀ, ਕੱਦ ਕਾਠ ਵੱਲੋਂ ਬਹੁਤ ਵਧੀਆ ਜੀ।
ਇਹਨਾਂ ਤਲਿਆਰਾ ਪਾਇਆ ਨਹੀਂ ਉਹਨਾਂ ਨੇ।
ਠੀਕ ਆ ਜੀ, ਥੋੜ੍ਹੀ ਅਲਕਤ ਮੰਗਦੀ ਆ ਤਿਆਰੇ ਦੀ।
ਹਾਂ,
ਲੈ ਆਓ ਜੀ ਵਾਪਸ।
ਦੁੱਧ ਹੋਰ ਵਧੂਗੀ ਝੋਟੀ ਵੀ।
ਠੀਕ ਆ ਜੀ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਤਾਂ ਕਰ ਸਕਦਾ ਏ। 8 ਕਿਲੋ ਦੁੱਧ ਜੀ। ਜੇ ਕੋਈ ਵੀਰ ਚੁਆਈ ਕਰਨਾ ਚਾਹੁੰਦਾ ਕਰ ਸਕਦਾ ਜੀ?
ਹਾਂ ਵੀਰੇ, ਪੂਰੀ ਠੰਡੀ ਸੀਲ ਆ ਝੋਟੀ।
ਠੀਕ ਹੈ, ਪੂਰੀ ਠੰਡੀ ਸੀਲ ਦੇਖ ਸਕਦੇ ਹੋ। ਕੀ ਡਿਮਾਂਡ ਆ ਜੀ ਇਹਦੀ?
ਇਹਦਾ ਮੁੱਲ 45,000 ਰੁਪਈਆ।
ਮੁੱਲ 45,000, ਮਾਨਤਾਨ ਹੋ ਜਾਊਗਾ ਜੀ?
ਕਰ ਦਿਆਂਗੇ ਵੀਰੇ ਕਰ।
ਠੀਕ ਆ ਜੀ, ਮਾਨਤਾਨ ਹੋ ਜਾਊਗਾ ਜੀ। ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।